ਮੰਤਰੀ Kuldeep Singh Dhaliwal ਉਸ ਪਿੰਡ ਦੇ ਵਿੱਚ ਪਹੁੰਚੇ ਨੇ ਜਿੱਥੇ ਕਿ ਵੱਡਾ ਹਾਦਸਾ ਵਾਪਰਿਆ, ਕਿਉਂਕਿ ਦੁੱਖ ਭਰਿਆ, ਕਿਉਂਕਿ ਇੱਕ ਮਾਂ ਜਨਮ ਦਿੰਦੀ ਬੱਚੇ ਨੂੰ ਬੜਾ ਕੁਝ ਸੋਚਦੀ ਹੈ ਕਿ ਮੇਰਾ ਬਜ਼ੁਰਗ ਵਾਲੇ ਜਿਹੜਾ ਸਾਥ ਬਣੂਗਾ, ਪਰ ਬ- ਸਾਥ ਕੀ ਬਣਨਾ ਸੀ, ਉਸ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਆਪਣੀ ਭਾਬੀ ਅਤੇ ਭਤੀਜੇ ਨੂੰ ਅਤੇ ਆਪਣੀ ਮਾਤਾ ਨੂੰ। ਗੱਲਬਾਤ ਕਰਾਂਗੇ। ਧਾਰੀਵਾਲ ਸਾਹਿਬ, ਕਿੱਦਾਂ ਦੇਖ ਰਹੇ ਹੋ, ਪੂਰੇ Punjab 'ਚ ਇਹੀ ਖਬਰਾਂ ਦੇ ਉੱਪਰ ਚਰਚਾ ਲੋਕ ਕਰ ਰਹੇ, ਲੋਕ ਆਪਣੇ ਬੱਚਿਆਂ ਤੋਂ ਡਰਦੇ ਨਜ਼ਰ ਆ ਰਹੇ।
ਨਹੀਂ, ਦੇਖੋ, ਬੱਚਿਆਂ ਤੋਂ ਨਹੀਂ ਕੋਈ ਡਰਦਾ। ਕਿਤੇ ਮਾਨਸਿਕ ਤੌਰ ਤੇ ਹੋ ਸਕਦਾ ਉਹ ਬੰਦਾ ਪਰੇਸ਼ਾਨ ਹੋਵੇ, ਨਹੀਂ ਤਾਂ ਆਪਣੀ ਮਾਂ ਨੂੰ ਮਾਰਨਾ, ਆਪਣੇ ਛੋਟੇ ਜਿਹੇ ਭਤੀਜੇ ਨੂੰ ਮਾਰਨਾ, ਮੈਂ ਸਮਝਦਾ ਕਿ ਐਵੇਂ ਨਹੀਂ ਮਾਰ ਸਕਦਾ ਬੰਦਾ।
ਹੂੰ ਹੂੰ ਜੀ।
ਕੋਈ ਨਾ ਕੋਈ ਮਾਨਸਿਕ ਤੌਰ ਤੇ ਹੋਊਗੀ ਇਦਾਂ ਦੀ ਪੀੜਾ ਜਿਹੜੀ ਜਿਹਨੇ ਉਹਨੂੰ ਦੁਖੀ ਕੀਤਾ ਤੇ ਜਿਹੜਾ ਇਦਾਂ ਮਤਲਬ ਹੋਇਆ, ਜਿੱਦਾਂ ਵੀ ਹੋਇਆ, ਪਰ ਬਹੁਤ ਮਾੜੀ ਗੱਲ।
ਹੂੰ
ਮਤਲਬ ਆਪਣੇ ਪੁੱਤ ਦੇ ਹੱਥੋਂ ਮਾਂ ਦਾ ਕਤਲ ਜਿਹੜਾ, ਭਤੀਜੇ ਦਾ ਕਤਲ, ਭਰਜਾਈ ਦਾ ਕਤਲ, ਇਹ ਬਹੁਤ ਹੀ ਦੁਖਦਾਈ ਘਟਨਾ।
ਪਰ ਕਿਹਾ ਜਾ ਰਿਹਾ ਪਰਿਵਾਰਕ ਮੈਂਬਰ ਜੋ ਉਸ ਦੀ ਧਰਮ ਪਤਨੀ ਵੀ ਕਹਿ ਰਹੀ ਹੈ ਕਿ ਮੇਰੀਆਂ ਦੋ ਬੇਟੀਆਂ ਹੈਗੀਆਂ, ਮੈਂ ਵੀ ਇੱਕ ਸਾਲ ਪਹਿਲਾਂ ਛੱਡ ਕੇ ਚਲੀ ਗਈ ਸੀ, ਨਸ਼ੇ ਦਾ ਆਦੀ ਹੈਗਾ ਸੀ।
ਨਹੀਂ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਬੰਦਾ ਚਾਹੇ ਨਸ਼ੇ ਦਾ ਆਦੀ ਚਾਹੇ ਨਹੀਂ, ਇਹ ਆਪਾਂ ਬਿਨਾਂ ਸਬੂਤ ਤੋਂ ਨਹੀਂ ਕਹਿ ਸਕਦੇ ਕਿਸੇ ਦਾ।
ਹੂੰ ਉਹ ਆਪਣੇ ਆਪ ਮੰਨ ਰਿਹਾ ਕਿ ਮੈਂ ਨਸ਼ੇ- ਨਸ਼ੇ ਦਾ ਆਦੀ ਹਾਂ, ਸਾਡੇ ਬਿਆਨ ਦਿੱਤਾ ਉਹਨੇ, ਥਾਣੇ ਦੇ ਅੰਦਰ ਅਸੀਂ ਇੰਟਰਵਿਊ ਕਰਕੇ ਆਏ ਆ।
ਮੈਂ ਮੈਂ ਮਿਲਿਆ ਨਹੀਂ, ਤੁਸੀਂ ਕੀਤੀ ਹੋਣੀ ਇੰਟਰਵਿਊ, ਪਰ ਮੈਂ ਤੇ ਇਸ ਗੱਲ ਤੇ ਆ ਕਿ ਵਾਰਦਾਤ ਬਹੁਤ ਮਾੜੀ ਹੋਈ, ਜਿੱਦਾਂ ਵੀ ਹੋਈ, ਜਿੱਦਾਂ ਵੀ ਉਹਨੇ ਕੀਤੀ ਹੈ, ਚਾਹੇ ਉਹ ਨਸ਼ਾ ਕਰਦਾ ਸੀ ਨਹੀਂ ਕਰਦਾ, ਇਹ ਇੱਕ ਸੈਪਰੇਟ ਇਸ਼ੂ ਆ।
ਜੀ। ਹੂੰ ਹੂੰ ਜੀ।
ਪਰ ਮਾਂ ਤੇ ਪੁੱਤ ਦਾ ਪਿਆਰ ਜਿਹੜਾ, ਮਮਤਾ ਦਾ ਜਿਹੜਾ ਕਤਲ ਹੈ, ਇਹਨੇ ਮੇਰਾ ਮਨ ਬਹੁਤ ਦੁਖੀ ਕੀਤਾ, ਇਹ ਬਹੁਤ ਮਾੜੀ ਗੱਲ।
ਹੂੰ ਉਹ ਕਤਲ ਕਰਕੇ ਥਾਣੇ ਦੇ ਵਿੱਚ ਜਾ ਕੇ
ਉਹ ਦੇਖੋ ਆਪ ਹੀ ਚੱਲ ਗਿਆ ਥਾਣੇ 'ਚ, ਇਹਦਾ ਮਤਲਬ ਕਿਤੇ ਨਾ ਕਿਤੇ ਦਿਮਾਗੀ ਮਤਲਬ ਜਿਹੜੀ ਉਹ ਪ੍ਰੋਬਲਮ, ਸਮਝਦੇ ਕਿਹਦੀ ਗੱਲ?
ਹੂੰ ਮੰਨ
ਹਾਂ।
ਬਿਲਕੁਲ ਜੀ। ਮੰਤਰੀ Kuldeep Singh Dhaliwal ਪਹੁੰਚੇ ਹੋਏ ਸਨ ਤੇ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਦਿਮਾਗੀ ਸੰਤੁਲਨ ਵੀ ਠੀਕ ਨਹੀਂ ਹੋ ਸਕਦਾ, ਪਰ ਪਰ ਜੋ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਨਸ਼ੇ ਦਾ ਆਦੀ ਸੀ ਤੇ ਥਾਣੇ ਦੇ ਵਿੱਚ ਇਹ ਵੀ ਉਸ ਨੂੰ ਕਬੂਲ ਕੀਤਾ ਗਿਆ ਕਿ ਮੇਰੀ ਮਾਤਾ, ਬੱਚਾ ਜਿਹੜਾ ਢਾਈ ਸਾਲ ਦਾ ਤੇ ਮੇਰੀ ਭਾਬੀ, ਉਹ ਤੰਗ ਪਰੇਸ਼ਾਨ ਕਰਦੇ ਸਨ ਮੈਨੂੰ, ਇਸੇ ਕਰਕੇ ਮੈਂ ਵੱਡਾ ਕਦਮ ਚੁੱਕਿਆ। ਇਹ ਬਿਆਨ ਉਸ ਦੇ ਵੱਲੋਂ ਥਾਣੇ ਦੇ ਅਹ, ਜਿਹੜਾ ਬਾਹਰ ਦਿੱਤਾ ਗਿਆ, ਮੀਡੀਆ ਦੇ ਸਾਹਮਣੇ ਰੱਖਿਆ ਗਿਆ। ਪਰ ਹੁਣ ਸਵਾਲ ਇਹ ਆ ਕਿ ਮਾਪੇ ਬੱਚਿਆਂ ਤੋਂ ਡਰਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੇ ਨਸ਼ੇ ਦੇ ਆਦੀ ਹੈਗੇ ਨੇ, ਜਦੋਂ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ, ਤੋੜ ਵੱਜਦੀ ਆ ਤਾਂ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਪਰ ਕਹਿ ਸਕਦੇ ਆ ਕਿ ਪੂਰੇ Punjab 'ਚ ਕੀ, ਪੂਰੇ ਵਰਲਡ ਦੇ ਵਿੱਚ ਇੱਕ ਖਬਰ ਨੂੰ ਸਭ ਨੂੰ ਹਿਲਾ ਕੇ ਰੱਖ ਦਿੱਤਾ ਗਿਆ ਕਿ ਇੱਕ ਪੁੱਤ ਦੇ ਵੱਲੋਂ ਆਪਣੇ ਤਿੰਨ ਜੀਆਂ ਨੂੰ ਜਿਹੜਾ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, ਪਿੰਡ ਕੰਦੋਵਾਲੀਆ।